ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਵੀ ਕੇ ਯੂ ਇਕਤਾ ਉਗਰਾਹਾ ਦੇ ਪ੍ਰਧਾਨ ਯੋਗਿੰਦਰ ਸਿੰਘ ਉਗਰਾਹਾ ਨੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰਦਿਆਂ ਕਰਦਿਆਂ ਇੱਕ ਗੱਲ ਕਹੀ ਹੈ ਸ਼ੰਭੂ ਦੇ ਖਨੌਰੀ ਮੋਰਚਾ ਸਰਕਾਰ ਨੇ ਲਵਾਇਆ ਕੇਂਦਰ ਸਰਕਾਰ ਨੇ ਲਵਾਇਆ ਜਾਂ ਬੀਜੇਪੀ ਨੇ ਲਵਾਇਆ ਇਧਰ ਨੂੰ ਇਸ਼ਾਰਾ ਕੀਤਾ ਉਹ ਮੈਂ ਪੁੱਛਣਾ ਚਾਹਣਾ ਹੈ ਕੁਗਰਾਹ ਸਾਹਿਬ ਨੂੰ ਕਿ ਉਹ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜੇ ਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦੇ ਦਾ ਪ੍ਰਟਕਵਾ ਕਰ ਰਹੇ ਨੇ ਅਸੀਂ ਮੋਰਚਾ ਲੜ ਰਹੇ ਹਾਂ ਚੱਲਦੇ ਮੋਰਚੇ ਦੇ ਦੌਰਾਨ ਜਦੋਂ ਦੋਨੋਂ ਫੋਰਮ ਆਪਣੀ ਆਪਣੀ ਥਾਂ ਤੇ ਲੜ ਰਹੇ ਨੇ ਉਸ ਚੱਲ ਰਹੇ ਮੋਰਚੇ ਦੇ ਦੌਰਾਨ ਉਗਰਾਹਾ ਸਾਹਿਬ ਨੇ ਕਈ ਵਾਰ ਜਦੋਂ ਸਰਕਾਰ ਗੱਲਬਾਤ ਦੇ ਟੇਬਲ ਤੇ ਆਉਣ ਦੀ ਗੱਲ ਕਰਦੀ ਸੀ ਉਸੇ ਵੇਲੇ ਉਗਰਾਹ ਸਾਹਿਬ ਦੀ ਵੀਡੀਓ ਆ ਜਾਂਦੀ ਸੀ ਗੱਲ ਬਹੁਤ ਵੱਡੀ ਹੈ ਜੀ ਸਰਕਾਰ ਐ ਮੰਨਣੀ ਨਹੀਂ ਇਹ ਥੋੜੇ ਨੇ ਪਰ ਇਕਲ ਦਾ ਭਲੇਖਾ ਉਸ ਵੇਲੇ ਨਿਕਲ ਜਾਣਾ ਚਾਹੀਦਾ ਸੀ ਇਹਦਾ ਤੇ ਜਦੋਂ ਥੋੜਿਆਂ ਨੇ ਵੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਰਕਾਰ ਨੂੰ ਮੁੜ ਦੁਬਾਰਾ ਗੱਲਬਾਤ ਦੇ ਟੇਬਲ ਤੇ ਲੈ ਕੇ ਜਾਂਦਾ ਮੈਂ ਅਗਲੀ ਗੱਲ ਕਹਿਣੀ ਚਾਹਣਾ ਸਭੇ ਤੁਸੀਂ ਲੋਕਾਂ ਸੋਚ ਕੇ ਦੱਸਿਓ ਆਪਾਂ ਸਰਕਾਰ ਦੇ ਤੇ ਵੱਡਾ ਪ੍ਰੈਸ਼ਰ ਬਣਾਉਣ ਦੇ ਲਈ 4 ਜਨਵਰੀ ਦਾ ਪ੍ਰੋਗਰਾਮ ਰੱਖਿਆ ਆਪਣੇ 4 ਜਨਵਰੀ ਦੇ ਖਨੌਰੀ ਪ੍ਰੋਗਰਾਮ ਜਿਹਦੇ ਵਿੱਚ ਗੇਂ ਤੋਂ ਪੌਣੇ 2 ਲੱਖ 2 ਲੱਖ ਕਿਸਾਨਾਂ ਨੇ ਮਜ਼ਦੂਰਾਂ ਨੇ ਹੋਰ ਪੰਜਾਬੀਆਂ ਨੇ ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਰਾਜਸਥਾਨ ਯੂਪੀ ਮੱਧ ਪ੍ਰਦੇਸ਼ ਤੱਕ ਦੇ ਕਿਸਾਨਾਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਆ ਤੇ ਮੈਂ ਪੁੱਛਣਾ ਚਾਹਣਾ ਸਾਡੇ ਇਸ ਵੀਰ ਨੂੰ ਵੀ ਫਿਰ ਸਾਡੇ ਉਹ ਚਾਰ ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਤੁਹਾਨੂੰ ਜਿਹੜਾ ਪ੍ਰੋਗਰਾਮ ਰੱਖਿਆ ਉਹ ਕਾਦੇ ਲਈ ਰੱਖਿਆ ਸੀ ਕੀ ਮਤਲਬ ਸੀ ਉਹਦਾ ਇਹਦਾ ਮਤਲਬ ਤੁਸੀਂ ਤੁਸੀਂ ਸਰਕਾਰ ਨਾਲ ਮਿਲੇ ਹੋਏ ਸੀ ਸਰਕਾਰ ਦੇ ਇਸ਼ਾਰੇ ਤੇ ਉਹ ਪ੍ਰੋਗਰਾਮ ਰੱਖਿਆ ਉਹ ਸਾਡੇ ਪ੍ਰੋਗਰਾਮ ਰੱਖੇ ਹੋਏ ਦੋਨੋਂ ਨਾ ਫਾਰਮਾਂ ਦੇ ਪ੍ਰੋਗਰਾਮ ਨੂੰ ਕਮਜ਼ੋਰ ਕਰਨ ਲਈ ਰੱਖਿਆ ਸੀ ਲੋਕ ਅਣਜਾਣ ਨਹੀਂ ਆ ਕੌਣ ਸਰਕਾਰ ਨਾਲ ਰਲ ਕੇ ਚੱਲਦਾ ਹੈ ਕੌਣ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ ਇਹ ਲੋਕਾਂ ਨੂੰ ਸਭ ਪਤਾ ਹੈ ਆ ਲੈਂਡ ਪੂਲਿੰਗ ਆਈ ਸਾਡੇ ਲੱਖ ਵਕਰੇਵੇਂ ਹੋਣਗੇ ਇਸ ਕੇਮ ਦੂਸਰੇ ਨਾਲ ਲੇਕਿਨ ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਲੜਾਂਗੇ ਇਹਦੇ ਤੇ ਪ੍ਰੋਗਰਾਮ ਦਿੱਤਾ ਮੀਟਿੰਗ ਸੱਦੀ ਉਹ ਬਰਾਹਾਂ ਸਭ ਤੁਸੀਂ ਤਾਂ ਉਸ ਦੇ ਨਾ ਤੇਰੀ ਜਦਰੇ ਬੰਦੀ ਨਹੀਂ ਤਾਂ ਉਸ ਮੀਟਿੰਗ ਦਾ ਵੀ ਬਾਈਕਟ ਕਰ ਗਏ ਸੀ ਕੀ ਐਸੀ ਨਹੀਂ ਇਹਨਾਂ ਦੇ ਨਾਲ ਇਹਦੇ ਮਤਲਬ ਸਹਿਮਤੀ ਦੇ ਦਿੱਤੇ ਰਹੇ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਸਹਿਮਤ ਨਹੀਂ ਸੀ ਕਿਤੇ ਪ੍ਰੋਗਰਾਮ ਨਹੀਂ ਕੀਤਾ ਤੁਸੀਂ ਲੈਂਡ ਪੂਲਿੰਗ ਦੇ ਸਬੰਧ ਚ ਠੀਕ ਹੈ ਪੂਰੇ ਦੇਸ਼ ਦੀਆਂ ਜਥੇਬੰਦੀਆਂ ਉਹਦੇ ਚ ਬੋਲੀਆਂ ਨੇ ਉਹਦੇ ਤੇ ਉੱਠੀਆਂ ਨੇ ਲੋਕ ਲੜੇ ਲੋਕਾਂ ਨੇ 66000 70 70000 ਦਾ ਇਕੱਠ ਕਰ ਲਿਆ ਜਿਹਨੇ ਸਰਕਾਰ ਨੂੰ ਪਿਛਲ ਪੈਰੀ ਮੋੜ ਲੈ ਮਜਬੂਰ ਕਰ ਲਿਆ ਲੇਕਿਨ ਤੁਸੀਂ ਤਾਂ ਉੱਥੇ ਵੀ ਸਰਕਾਰ ਵੱਨੀ ਖੜੇ ਸੀ ਇਸ ਦਿਨਾਂ ਲੈਂਡ ਪੂਲਿੰਗ ਦੇ ਤਹਿਤ ਜ਼ਮੀਨ ਲਈ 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 ਜਾ ਰਹੇ ਸੀ ਜ਼ਬਰਦਸਤ ਨਹੀਂ ਲੋਕਾਂ ਦੀ ਤੁਸੀਂ ਤਾਂ ਅਸਲ ਵਿੱਚ ਸਰਕਾਰ ਦੇ ਪੱਖ 'ਚ ਖੜੇ ਸੀ ਉਹ ਗੱਲ ਸਰਕਾਰ ਦੇ ਪੱਖ 'ਚ ਨਹੀਂ ਭੁਗਤੀ ਤੁਹਾਡੀ ਸੋ ਮੈਂ ਬੇਨਤੀ ਕਰੂੰਗਾ ਕਿ ਚਾਹਾਂ ਲੀਟਰ ਹੈ ਸੋਚ ਕੇ ਬੋਲੋ ਨੰਦੀ ਲੋੜ ਹੈ ਅਸੀਂ ਬਹੁਤ ਸਾਰੀਆਂ ਗੱਲਾਂ ਨੇ ਸਾਡੇ ਕੋਲੇ ਅਸੀਂ ਜਿਹੜੀਆਂ ਬੋਲ ਨਹੀਂ ਰਹੇ ਅੱਜ ਤੱਕ ਅਸੀਂ ਲੋਕਾਂ ਨੂੰ ਨਹੀਂ ਦੱਸਿਆ ਲੈ ਮੈਂ ਅੱਜ ਦੱਸਣਾ ਚਾਹਣਾ ਉਗਰਾਹ ਸਾਹਿਬ ਤੁਸੀਂ ਲੋਕਾਂ ਨੂੰ ਭੁਲੇਖਾ ਪਾਉਂਦੇ ਹੋ ਲੋਕਾਂ ਦੇ ਵਿੱਚ ਝੂਠ ਬੋਲਦੇ ਹੋ ਕਿ ਅਸੀਂ ਐਮਐਸਪੀ ਦੇ ਹੱਕਚਾਂ ਹੋਕੇ ਦਿੰਦੇ ਹੋ ਐਮਐਸਪੀ ਦੀ ਗੱਲ ਦੇ ਤੇ ਜਦੋਂ ਇਹ ਅੰਦੋਲਨ 2024-25 ਦਾ ਅੰਦੋਲਨ ਐਮਐਸਪੀ ਦੀ ਮੰਗ ਨੂੰ ਉਭਾਰ ਕੇ ਪੂਰੇ ਵਰਲਡ ਦੇ ਵਿੱਚ ਲੈ ਗਿਆ ਪਾਰਲੀਮੈਂਟ ਦੇ ਵਿੱਚ ਗੱਲਾਂ ਹੋ ਗਈਆਂ ਸੁਪਰੀਮ ਕੋਰਟ ਦੀ ਕਮੇਟੀ ਨੂੰ ਗੱਲਾਂ ਕਰਨੀਆਂ ਪੈ ਗਈਆਂ ਉਸ ਵਕਤ ਉਸ ਵਕਤ ਤੁਹਾਡੀ ਜਿਹੜੀ ਲੋਕਾਂ ਨੇ ਤੁਹਾਨੂੰ ਕਿਹਾ ਸੀ ਨਾ ਕਿ ਏਕਤਾ ਕਰੋ ਚੱਲੋ ਉਸ ਮੋਰਚੇ 'ਚ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਤੁਸੀਂ ਉੱਥੇ ਆਏ ਤੇ ਫਿਰ ਅੱਗੇ ਕੀਤਾ ਕੀ ਉਹ ਜਿਹੜੀ ਚਿੱਠੀ ਜਿਹਦੇ ਤੁਸੀਂ ਲਿਖਿਆ ਕਿ ਐਮਐਸਬੀ ਗਰੰਟੀ ਕਾਨੂੰਨ ਵਾਲੀ ਮੰਗ ਨੂੰ ਮਗਰ ਲੈ ਕੇ ਚੱਲੋ ਮੈਂ ਅਜੇ ਤੱਕ ਅਸੀਂ ਬੋਲੇ ਨਹੀਂ ਸੀ ਇਹ ਤੇ ਅਸੀਂ ਚਾਹੁੰਦੇ ਸੀ ਵੀ ਕਿ ਸ਼ਾਇਦ ਸ਼ਾਇਦ ਫਿਰ ਏਕਤਾ ਹੋ ਜੇ ਲੇਕਿਨ ਆਕਰਤੂਦਾ ਤੁਹਾਡੀ ਤੁਸੀਂ ਸਪਸ਼ਟ ਕਿਹਾ ਕਿ ਅਸੀਂ ਲੋਕਾਂ ਨੂੰ ਕਹਿ ਕੇ ਆਏ ਹੋ ਕਿ ਅਸੀਂ ਏਕਤਾ ਕਰਨ ਚੱਲੇ ਆ ਤੇ ਚਿੱਠੀ ਚ ਤੁਹਾਡੀ ਚੇਹ ਲਿਖ ਕੇ ਭੇਜਿਆ ਕਿ ਅਸੀਂ ਆ ਜਿਹੜਾ ਦਿੱਲੀ ਚਲੋ ਪ੍ਰੋਗਰਾਮ ਹੈ ਜਾਂ ਜਿਹੜਾ ਮਰਨ ਮਰਦਾ ਪ੍ਰੋਗਰਾਮ ਆ ਸੀ ਤਾਂ ਇਹਦੇ ਨਾਲ ਸੈਵਨਥ ਨੇ ਅਸੀਂ ਨਹੀਂ ਆਵਾਂਗੇ ਦਿੱਲੀ ਅਸੀਂ ਨਹੀਂ ਇੱਥੇ ਆਵਾਂਗੇ ਕਨੌਰੀ ਤੇ ਸ਼ੰਭੂ ਚਿੱਠੀ ਤੁਸੀਂ ਇਹ ਕਹਿ ਕੇ ਭੇਜਿਆ ਤਾਂ ਇਹ ਲੋਕਾਂ ਨੂੰ ਅਸੀਂ ਨਹੀਂ ਬੋਲੇ ਅਸੀਂ ਨਹੀਂ ਬੋਲੇ ਬੋਲਣਾ ਚਾਹੁੰਦੇ ਸੀਗੇ ਕਿਉਂਕਿ ਅਸੀਂ ਇਹ ਚਾਹੁੰਦੇ ਆ ਕਿ ਸ਼ਾਇਦ ਕਿਸੇ ਨਾ ਕਿਸੇ ਦਿਨ ਹੋ ਸਕਦਾ ਹੈ ਏਕਤਾ ਹੋ ਜਾਏ ਲੜਾਈਆਂ ਸਰਕਾਰਾਂ ਨਾਲ ਵੱਡੀਆਂ ਲੜਦੀਆਂ ਪੈਣੀਆਂ ਆਉਣ ਵਾਲੇ ਭਵਿੱਖ ਦੇ ਵਿੱਚ ਲੇਕਿਨ ਤੁਸੀਂ ਤਾਂ ਇਹ ਕੀਤਾ ਅੱਜ ਫੇਰ ਜਿਹੜੀ ਏਕਤਾ ਦੀਆਂ ਗੱਲਾਂ ਰੋਜ਼ ਕਰਦੇ ਹੋ ਉਹ ਏਕਤਾ ਨਾ ਹੋਵੇ ਅੱਜ ਤੁਸੀਂ ਇਹ ਗੱਲ ਕਹੀ ਹੈ ਪਰ ਮੈਂ ਬੇਨਤੀ ਕਰਦਾ ਇਹ ਲੋਕਾਂ ਤੋਂ ਪਬਲਿਕ ਤੋਂ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ ਉਗਰਾਹਾਂ ਨੂੰ ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਦਾ ਕੁਝ ਹੋਰ ਨਾ ਮੋਰਚਿਆਂ ਦੇ ਵਿੱਚ ਜਿਵੇਂ ਧੌਲੇ ਛੰਨੇ ਵਾਲੇ ਮੋਰਚਿਆਂ ਦੇ ਵਿੱਚ ਜਿਹੇ ਜਿਹਾ ਕੁਝ ਹੋਇਆ ਕਿਵੇਂ ਕੀਤਾ ਕੀ ਕਰਦੇ ਰਹੇ ਆ ਫਿਰ ਅਸੀਂ ਉਹ ਵੀ ਲੋਕਾਂ ਦੇ ਸਾਹਮਣੇ ਰੱਖਣ ਲਈ ਮਜਬੂਰ ਹੋਵਾਂਗੇ ਅਗਰ ਤੁਸੀਂ ਇੰਨੇ ਹੀ ਬਣਦੇ ਹੋ ਕਿ ਅਸੀਂ ਮਤਲਬ ਜਿਹਦੇ ਤੇ ਮਰਜ਼ੀ ਕਟਾਕਸ਼ ਕਰ ਗਏ ਜਿਹਦੇ ਤੇ ਮਰਜ਼ੀ ਕੋਈ ਗੱਲ ਕਰ ਦਈਏ ਸੋ ਮੇਰੀ ਬੇਨਤੀ ਹੈ ਆਪਦੀ ਇਸ ਗਲਤੀ ਨੂੰ ਮਾਫੀ ਮੰਗੇ ਔਰ ਸਰਕਾਰ ਦੇ ਪੱਖ ਵਿੱਚ ਭੁਗਤਣ ਵਾਲੀਆਂ ਆਪਦੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ ਇਹ ਸਪਸ਼ਟ ਕਰਦਾ ਹੈ ਕਿ ਜਿਹੜੇ ਲੋਕਾਂ ਦਾ ਏਕਾ ਹੋਣ ਦੀ ਗੱਲ ਚਰਚਾ ਚੱਲ ਰਹੀ ਹੈ ਕਿਸੇ ਪਾਸੇ ਏਕੇ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਚੱਕ ਕੇ ਇਹ ਕਹਿਣਾ ਚਾਹੇ ਸ਼ੁਰੂ ਕਰ ਰੱਖਿਆ ਕਿ ਉਹ ਸਰਕਾਰ ਨਾਲ ਲਿਆ ਉਹ ਸਰਕਾਰ ਨਾਲ ਲਿਆ ਉਹ ਸਰਕਾਰ ਨੇ ਲਵਾਇਆ ਉਹ ਸਰਕਾਰ ਨੇ ਲਵਾਇਆ ਇਹਦਾ ਮਤਲਬ ਸ੍ਰੇਕਾ ਉਗਰਾਹਾਂ ਦੇ ਪ੍ਰਧਾਨ ਯੋਗਿੰਦਰ ਸਿੰਘ ਉਗਰਾਹਾਂ ਨੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰਦਿਆ ਕਰਦਿਆਂ ਇੱਕ ਇਹ ਗੱਲ ਕਹੀ ਹੈ ਕਿ ਸ਼ੰਭੂ ਦੇ ਖਨੌਰੀ ਮੋਰਚਾ ਸਰਕਾਰ ਨੇ ਲਵਾਇਆ ਕੇਂਦਰ ਸਰਕਾਰ ਨੇ ਲਵਾਇਆ ਜਾਂ ਬੀਜੇਪੀ ਨੇ ਲਵਾਇਆ ਇਧਰ ਨੂੰ ਇਸ਼ਾਰਾ ਕੀਤਾ ਉਹ ਮੈਂ ਪੁੱਛਣਾ ਚਾਹਣਾ ਹੈ ਕੁਗਰਾ ਸਾਹਿਬ ਨੂੰ ਉਹ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜੇ ਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦੇ ਦਾ ਪ੍ਰਗਟਾਵਾ ਕਰ ਰਹੇ ਨੇ ਅਸੀਂ ਮੋਰਚਾ ਲੜ ਰਹੇ ਹਾਂ ਚੱਲਦੇ ਮੋਰਚੇ ਦੇ ਦੌਰਾਨ ਜਦੋਂ ਦੋਨੋਂ ਫੋਰਮ ਆਪਣੀ ਆਪਣੀ ਥਾਂ ਦੇ ਲੜ ਰਹੇ ਨੇ ਉਸ ਚੱਲ ਰਹੇ ਮੋਰਚੇ ਦੇ ਦੌਰਾਨ ਉਗਰਾਹਾ ਸਾਹਿਬ ਨੇ ਕਈ ਵਾਰ ਜਦੋਂ ਸਰਕਾਰ ਗੱਲਬਾਤ ਦੇ ਟੇਬਲ ਤੇ ਆਉਣ ਦੀ ਗੱਲ ਕਰਦੀ ਸੀ ਉਸੇ ਵੇਲੇ ਉਗਰਾਹਾ ਸਾਹਿਬ ਦੀ ਵੀਡੀਓ ਆ ਜਾਂਦੀ ਸੀ ਗੱਲ ਬਹੁਤ ਵੱਡੀ ਹੈ ਜੀ ਸਰਕਾਰ ਐ ਮੰਨਣੀ ਨਹੀਂ ਇਹ ਥੋੜੇ ਨੇ ਪਰ ਇਕਲ ਦਾ ਭਲੇਖਾ ਉਸ ਵੇਲੇ ਨਿਕਲ ਜਾਣਾ ਚਾਹੀਦਾ ਸੀ ਇਹਦਾ ਤੇ ਜਦੋਂ ਥੋੜਿਆਂ ਨੇ ਵੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਰਕਾਰ ਨੂੰ ਮੁੜ ਦੁਬਾਰਾ ਗੱਲਬਾਤ ਦੇ ਟੇਬਲ ਤੇ ਲੈ ਕੇ ਜਾਂਦਾ ਮੈਂ ਅਗਲੀ ਗੱਲ ਕਹਿਣੀ ਚਾਹਣਾ ਤੁਸੀਂ ਕੋਈ ਖੁਸ਼ੀ ਤੋਂ ਕੋਈ ਸੋਚ ਕੇ ਦੱਸਿਓ ਆਪਾਂ ਸਰਕਾਰ ਦੇ ਤੇ ਵੱਡਾ ਪ੍ਰੈਸ਼ਰ ਬਣਾਉਣ ਦੇ ਲਈ 4 ਜਨਵਰੀ ਦਾ ਪ੍ਰੋਗਰਾਮ ਰੱਖਿਆ ਆਪਣੇ 4 ਜਨਵਰੀ ਦੇ ਖਨੌਰੀ ਪ੍ਰੋਗਰਾਮ ਜਿਹਦੇ ਵਿੱਚ ਦੇਸ਼ ਤੋਂ 1.2 ਲੱਖ 2 ਲੱਖ ਕਿਸਾਨਾਂ ਨੇ ਮਜ਼ਦੂਰਾਂ ਨੇ ਹੋਰ ਪੰਜਾਬੀਆਂ ਨੇ ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਰਾਜਸਥਾਨ ਯੂਪੀ ਮੱਧ ਪ੍ਰਦੇਸ਼ ਤੱਕ ਦੇ